ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਦੁਬਾਰਾ ਫਿਰ ਹੁਣ ਵੀਡੀਓ ਪਾਉਣ ਲੱਗਾ, ਕਿਉਂਕਿ 2.5-3 ਮਹੀਨੇ ਆਪਾਂ ਵੀਡੀਓ ਨਹੀਂ ਪਾਈ। ਨਾਮ ਸਿਮਰਨ ਵਿੱਚ ਰਹੇ, ਕਿਰਪਾ ਰਹੀ ਮਹਾਰਾਜ ਪਾਤਸ਼ਾਹ ਦੀ, ਸਾਹਿਬਜ਼ਾਦਿਆਂ ਦੇ ਦਿਨ ਦਿਹਾੜੇ ਚੱਲ ਰਹੇ ਸੀਗੇ। ਸੋ ਵੀਡੀਓ ਨਾਲੋਂ ਜ਼ਿਆਦੇ ਸਿਮਰਨ ਜ਼ਰੂਰੀ ਹੈ, ਨਹੀਂ ਤਾਂ ਫਿਰ ਮਹਾਰਾਜ ਕਹਿੰਦੇ, "ਅਵਰ ਉਪਦੇਸੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ।" ਕਹਿੰਦੇ ਉਹ ਹੋਰਾਂ ਨੂੰ ਕਹੀ ਜਾਂਦਾ, ਆਪ ਕਰਦਾ ਨਹੀਂ ਹੈਗਾ। ਇਸ ਕਰਕੇ ਨਾਮ ਸਿਮਰਨ, ਚਲੋ ਆਪਾਂ ਨਾਮ ਸਿਮਰਨ ਦੀ ਗੱਲ ਕਰਨੀ ਹੈ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਤੁਹਾਡੀ ਸਾਰਿਆਂ ਦੀ। ਸੱਚੇ ਪਾਤਸ਼ਾਹ ਮਹਾਰਾਜ ਦੇ ਨਾਮ ਦੀਆਂ, ਸਿਮਰਨ ਦੀਆਂ ਗੱਲਾਂ ਸੁਣ ਕੇ, ਬਾਤਾਂ ਸੁਣ ਕੇ, ਕਥਾ ਕਹਾਣੀਆਂ ਸੁਣ ਕੇ ਤੁਹਾਨੂੰ ਨਾਮ ਸਿਮਰਨ ਵਾਹਿਗੁਰੂ ਚਿੱਤ ਆਵੇ। ਸੋ ਇੱਕ ਛੋਟੀ ਜਿਹੀ ਮੈਂ ਤੁਹਾਨੂੰ ਛੋਟੀ ਜਿਹੀ ਬੇਨਤੀ ਕਰੂੰਗਾ ਤੇ ਇਹ ਜਦੋਂ ਤੁਸੀਂ ਸਿਮਰਨ ਕਰਦੇ ਹੋ, ਜਪਜੀ ਸਾਹਿਬ ਕਰਦੇ ਹੋ, ਚੌਪਈ ਸਾਹਿਬ ਕਰਦੇ ਹੋ, ਸੁਖਮਨੀ ਸਾਹਿਬ, ਇਹ ਤਾਂ ਹੋ ਗਏ ਨਾ ਵੱਡੀਆਂ ਬਾਣੀਆਂ। ਵੱਡੀਆਂ ਬਾਣੀਆਂ ਦੇ ਨਾਲ ਇੱਕ ਤੁਸੀਂ ਛੋਟਾ ਸ਼ਬਦ ਰੱਖਿਆ ਕਰੋ। ਵੈਸੇ ਸ਼ਬਦ ਛੋਟਾ ਨਹੀਂ ਹੁੰਦਾ, ਆਕਾਰ ਵਿੱਚ ਛੋਟਾ ਹੁੰਦਾ ਹੈ, ਸ਼ਕਤੀ ਤਾਂ ਅਥਾਹ ਹੁੰਦੀ ਹੈ ਇੱਕ ਸ਼ਬਦ ਵਿੱਚ। ਇੱਕ ਤੁਸੀਂ ਸ਼ਬਦ ਨਾ ਆਪਦੇ ਹੱਥ ਨਾਲ ਲਿਖ ਕੇ ਰੱਖਿਆ ਕਰੋ, ਕਲਮ ਨਾਲ, ਪੈਨ ਨਾਲ। ਉਹਦੇ ਵਿੱਚ ਇੱਕ ਜਿਵੇਂ ਨਾ ਆਮ ਲੋਕਾਂ ਦੇ ਜੰਤਰ ਮੰਤਰ ਤੰਤਰ ਹੁੰਦੇ ਨੇ, ਆਪਦੇ ਹੱਥ ਨਾਲ ਲਿਖਿਆ ਹੋਇਆ ਤੁਸੀਂ ਇੱਕ ਨਾਲ ਰੱਖ ਲਿਆ ਕਰੋ, ਉਹਦਾ ਵੀ ਨਾਲ ਨਾਲ ਜਾਪ ਕਰਿਆ ਕਰੋ। ਜਪਜੀ ਸਾਹਿਬ ਕਰਦੇ ਹੋ ਜਾਂ ਕੋਈ ਸੁਖਮਨੀ ਸਾਹਿਬ, ਉਹਦਾ ਵੀ ਨਾਲ ਨਾਲ ਇੱਕ ਸ਼ਬਦ ਦਾ ਜਾਪ ਕਰਿਆ ਕਰੋ। ਕਿਉਂ? ਜਦੋਂ ਵੀ ਤੁਸੀਂ ਕਿਸੇ ਕੰਮ ਤੇ ਜਾਂਦੇ ਹੋ, ਉਹ ਸ਼ਬਦ ਨੂੰ ਤੁਸੀਂ ਵਾਰ-ਵਾਰ ਕਰਦੇ ਰਹੋਗੇ, ਕਰਦੇ ਹੋ, ਹੱਥ ਨਾਲ ਲਿਖਿਆ ਹੋਵੇ, ਉਹ ਸ਼ਬਦ ਤੁਹਾਡਾ ਇੱਕ ਨਾ, ਸੱਚੇ ਪਾਤਸ਼ਾਹ ਮਹਾਰਾਜ, ਜਿਵੇਂ ਗੁਰੂ ਸਾਹਿਬ ਕਹਿੰਦੇ, "ਸਦਾ ਅੰਗ ਸੰਗੇ ਅਭੰਗ ਅੰਗ ਵਿਭੂਤੇ", ਉਹ ਸ਼ਬਦ ਸਰੂਪ ਹੋ ਕੇ ਤੁਹਾਡੇ ਨਾਲ ਰਹੂਗਾ। ਉਹ ਸ਼ਬਦ ਨੂੰ ਤੁਸੀਂ ਜਦੋਂ ਵੀ ਕੰਮ ਤੇ ਜਾਓ, ਕਿਸੇ ਕਾਰਜ ਵਾਸਤੇ ਜਾਓਗੇ, ਜੇਬ 'ਚ ਪਾ ਕੇ ਲੈ ਜਾਇਆ ਕਰੋ, ਪਵਿੱਤਰ ਹੱਥ ਰੱਖ ਕੇ, ਇਸ਼ਨਾਨ ਪਾਣੀ ਕਰਕੇ ਜਾਂ ਉਹਦੇ ਦਸਤਾਰ ਵਿੱਚ ਟੰਗ ਕੇ ਲੈ ਗਏ, ਆ ਕੇ ਫਿਰ ਸਤਿਕਾਰ ਨਾਲ ਫਿਰ ਖੋਲ੍ਹ ਕੇ ਫਿਰ ਉੱਥੇ ਰੱਖਤਾ। ਜਾਣੀ ਕਿ ਗੁਰੂ ਨੂੰ ਨਾਲ ਜਾਣ ਵਾਲੀ ਗੱਲ ਹੋ ਜਾਂਦੀ ਹੈ, ਸ਼ਬਦ ਨੂੰ ਨਾਲ ਲੈ ਕੇ ਜਾਵਾਂਗੇ। ਔਰ ਜਿਵੇਂ ਅਸੀਂ ਵੀ ਰੱਖੇ ਨੇ ਸ਼ਬਦ, ਦੇਖੋ, ਤੁਹਾਨੂੰ ਦਾ ਦਿਖਾ ਪਿਆਰਿਆ, ਇਹ ਸ਼ਬਦ ਅਸੀਂ ਰੱਖੇ ਨੇ। ਐ ਜਦੋਂ ਜਾਪ ਕਰਦੇ ਆ ਨਾ, ਸ਼ਬਦ ਅਸੀਂ ਰੱਖ ਲੈਂਦੇ ਆ। ਆਹ ਦੇਖੋ, ਆਹ ਦੇਖ, ਆਹ ਸ਼ਬਦ ਜਾਪ ਨੇ, ਆਹ ਜਾਪ ਨੇ, ਆਹ ਜਾਪ ਅਸੀਂ ਲਿਖ ਕੇ ਰੱਖਦੇ ਆ। ਇਹ ਬਹੁਤ ਹੀ ਜ਼ਿਆਦਾ ਕੰਮ ਦਿੰਦੇ ਨੇ। ਤੇ ਇੱਧਰ ਆ ਜਾ ਹੁਣ। ਤੇ ਜਦੋਂ ਆਪਾਂ ਜਾਪ ਕਰਦੇ ਆ, ਜਾਪ ਦੇ ਨਾਲ ਹੱਥਾਂ ਦੇ ਨਾਲ ਲਿਖ ਕੇ ਜ਼ਰੂਰ ਰੱਖਿਆ ਕਰੋ। ਜਦੋਂ ਤੁਸੀਂ ਕਾਰਜ ਵਿੱਚ ਲਿਆਇਆ, 1.5-2 ਮਹੀਨਾ ਜਾਪ ਤੁਸੀਂ ਕਰਕੇ ਜਦੋਂ ਨਾਲ ਲੈ ਕੇ ਜਾਓਗੇ, ਤੁਹਾਡੇ ਕਾਰਜ ਸਿੱਧ ਹੋਣਗੇ, ਰੱਖਿਆ ਹੋਊਗੀ, ਅੰਗ ਸੰਗ ਕਵਚ ਬਣ ਜੂਗਾ ਫਿਰ ਇਹ ਸਿੱਧਾ। ਜਿਵੇਂ ਮਹਾਰਾਜ ਅੰਗ ਸੰਗ ਹੁੰਦੇ ਨੇ, ਇਹ ਅੰਗ ਸੰਗ ਵਾਲੀ ਗੱਲ ਹੋ ਜਾਂਦੀ ਹੈ। ਮਹਾਰਾਜ ਸ਼ਬਦ ਤੇ ਪ੍ਰਮਾਤਮਾ ਤੇ ਗੁਰੂ ਵਿੱਚ ਕੋਈ ਫਰਕ ਨਹੀਂ ਹੁੰਦਾ। ਇਹ ਤੁਸੀਂ ਜ਼ਰੂਰ ਕੋਸ਼ਿਸ਼ ਕਰੋ, ਮਿਹਨਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।